ਫਿਲਮੀ ਸਿਤਾਰੇ, ਬਹੁਤ ਸਾਰੇ ਸਾਡਾ ਕਲਾਕਾਰ ਭਾਈਚਾਰਾ ਫਲੱਡ ਦੇ ਹੜ੍ਹ ਪੀੜਤਾਂ ਦੇ ਨਾਲ ਜਿੱਥੇ ਰਾਹਤ ਸਮੱਗਰੀ ਲੈ ਕੇ ਪਹੁੰਚ ਰਹੇ ਆ, ਉੱਥੇ ਉਹਨਾਂ ਦੇ ਨਾਲ ਦੁੱਖ ਵੀ ਵੰਡਾ ਰਹੇ ਨੇ। ਤੇ ਅੱਜ ਉਸੇ ਲੜੀ ਤਹਿਤ ਗੁਰਚੇਤ ਚਿੱਤਰਕਾਰ ਤੇ ਗੁਰਿੰਦਰ ਮਕਣਾ ਵੀਰ ਹੋਰੀਂ ਪਹੁੰਚੇ ਹੋਏ ਆ। ਵੀਰ ਜੀ, ਤੁਸੀਂ ਮੇਰੇ ਖਿਆਲ ਪਰਲਾ ਪਾਸਾ ਵੀ ਫਿਰੋਜ਼ਪੁਰ ਦਾ ਕੱਲ੍ਹ ਘੁੰਮ ਕੇ ਆਏ ਹੋ, ਤੇ ਕਿੱਦਾਂ ਦਾ ਮਾਹੌਲ, ਕਿੱਦਾਂ ਦਾ ਤੁਸੀਂ ਆਪ ਦੇਖਿਆ?
ਬਹੁਤ ਬੁਰਾ ਹਾਲ ਹੈ ਜੀ, ਮੈਂ ਕਹਿੰਦਾ ਦੱਸ ਨਹੀਂ ਸਕਦੇ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਬਾਕੀ ਮਕਣਾ ਭਾਜੀ।
ਅਸੀਂ ਇੱਥੇ ਪਹੁੰਚੇ ਹਾਂ ਜੀ ਫਿਰੋਜ਼ਪੁਰ ਦੇ ਆਖਰੀ ਪਿੰਡਾਂ 'ਚ, ਬਾਰਡਰ ਦੇ ਲਾਗੇ, ਹੁਸੈਨੀਵਾਲਾ ਦੇ ਲਾਗੇ, ਗੱਟੀ ਰਾਜੋਕੀ ਨਾ?
ਹਾਂਜੀ।
ਤੇ ਆ ਤੁਸੀਂ ਵੇਖ ਸਕਦੇ ਹੋ ਵੀ ਪਾੜ ਪੈ ਗਿਆ ਸੜਕ ਪਿੰਡ ਦੇ ਵਿਚਕਾਰ, ਦੋ ਪਿੰਡਾਂ ਦਾ ਜਿਹੜਾ ਸੁਮੇਲ ਸੀ, ਉੱਥੋਂ ਪਾਣੀ ਕਿਵੇਂ ਹੁਣ ਆਪਣਾ ਜਿਹੜਾ ਰੋਹਬ ਵਿਖਾਉਂਦਾ ਹੋਇਆ ਜਾ ਰਿਹਾ ਵਾ ਤੇ ਬੰਨ੍ਹ ਟੁੱਟ ਚੁੱਕਾ। ਤੇ ਸਾਰੇ ਦੇਸ਼ਾਂ ਵਿਦੇਸ਼ਾਂ 'ਚ ਇੱਧਰ ਉੱਧਰ ਪੰਜਾਬੀਆਂ ਨੂੰ ਅਪੀਲ ਹੈ ਕਿ ਆਪਣੇ ਭਰਾਵਾਂ ਦੀ ਮਦਦ ਕਰੋ। ਹੁਣ ਦੇ ਨਾਲੋਂ ਜ਼ਿਆਦਾ ਲੋੜ ਹੈ। ਅੱਜ ਤੋਂ 10 ਦਿਨਾਂ ਦੇ ਬਾਅਦ ਜਿਹੜਾ ਇਹਨਾਂ ਤੇ ਮੁਸੀਬਤ ਆਉਣੀ ਹੈ, ਜਦੋਂ ਪਾਣੀ ਸੁੱਕਣਾ ਹੈ, ਉਹ ਵੀ ਪਹਿਲਾਂ ਦੁਆਵਾਂ ਕਰੋ ਕਿ ਜਲਦੀ ਪਾਣੀ ਸੁੱਕੇ ਤੇ ਫਿਰ ਜਿਹੜੀ ਆ, ਕਿਉਂਕਿ ਅੱਗੇ ਠੰਡ ਦਾ ਸੀਜ਼ਨ ਵੀ ਆਉਣ ਵਾਲਾ ਵਾ ਤੇ ਉਸ ਸਮੇਂ ਦੇ ਹਾਲਾਤ ਦੇ ਮੁਤਾਬਕ ਜਿਹੜੀ ਮਦਦ ਦੀ ਲੋੜ ਹੈ, ਇਹਨਾਂ ਦੇ ਖੇਤਾਂ ਤੇ ਰੇਤਾ ਚੜ੍ਹ ਜਾਣੀ ਆ 2-2, 3-3 ਫੁੱਟ, ਉਹਨੂੰ ਪਰੇ ਕਰਨ ਲਈ, ਫਿਰ ਤੋਂ ਜ਼ਮੀਨ ਨੂੰ ਉਪਜਾਊ ਬਣਾਉਣ ਲਈ ਇਹ ਫਿਰ ਤੋਂ ਪਹਿਲੀ ਕਲਾਸ 'ਚ ਹੀ ਪੈ ਚੁੱਕੇ ਨੇ। ਇਸ ਵੇਲੇ ਜਿਹੜੀ ਸ਼ੁਰੂਆਤ ਤੋਂ ਇਹਨਾਂ ਨੂੰ ਸਾਰੀ ਖੇਤੀ ਕਰਨੀ ਪੈਣੀ ਹੈ, ਕਿਸੇ ਦੇ 50 ਕਿੱਲੇ, ਕਿਸੇ ਦੇ 5 ਕਿੱਲੇ, ਕਿਸੇ ਦਾ 1 ਕਿੱਲਾ, ਪਰ ਸਾਰਿਆਂ ਲਈ ਹੁਣ ਮੁਸੀਬਤ ਖੜ੍ਹੀ ਹੈ ਤੇ ਇਸ ਸਮੇਂ ਸਾਡਾ ਸਾਰਿਆਂ ਦਾ ਇਹ ਯੋਗਦਾਨ ਦੇਣ ਦਾ, ਸਾਥ ਦੇਣ ਦਾ ਵੇਲਾ ਹੈ। ਤੇ ਆਓ ਬਾਹਾਂ ਬਣ ਕੇ ਆਪਣੇ ਪੰਜਾਬੀ ਭਰਾਵਾਂ ਜਿਹੜੇ ਹੜ੍ਹ ਪੀੜਤ ਨੇ, ਕਿਸੇ ਪਾਸੇ 'ਚ ਵੀ ਹੋਣ, ਮਾਝੇ 'ਚ ਜਾਂ ਇੱਧਰ ਉੱਧਰ ਜਿੱਥੇ ਵੀ ਹੜ੍ਹ ਨੇ, ਉੱਥੇ ਖਲੋਣ ਦਾ ਵੇਲਾ ਆ ਗਿਆ ਹੈ। ਸਭ ਨੂੰ ਅਪੀਲ ਹੈ, ਬੇਨਤੀ ਹੈ।
ਮਿਹਰਬਾਨੀ। ਗੁਰਚੇਤ ਭਾਜੀ, ਕਲਾਕਾਰ ਵੀਰ ਬਹੁਤ ਮਤਲਬ ਖੜ੍ਹ ਗਏ ਹੜ੍ਹ ਪੀੜਤਾਂ ਦੇ ਨਾਲ, ਤਾਂ ਇਹ ਚਲੋ ਖੜ੍ਹਨਾ ਵੀ ਚਾਹੀਦਾ, ਖੜ੍ਹਨਾ ਵੀ ਚਾਹੀਦਾ।
ਹਾਂਜੀ, ਹਾਂਜੀ।
ਤੁਸੀਂ ਵੀ ਲਗਾਤਾਰ ਇਹਨਾਂ ਪਿੰਡਾਂ ਦੇ ਵਿੱਚ ਵੜੇ ਹੋਏ ਹੋ ਨਾ?
ਹਾਂਜੀ, ਹਾਂ।
ਰਾਹਤ ਸਮੱਗਰੀ ਵੀ ਤੁਸੀਂ ਕੱਲ੍ਹ ਵੀ ਵੰਡੀ, ਅੱਜ ਵੀ ਲੈ ਕੇ ਆਏ ਹੋ। ਤਾਂ ਸਾਨੂੰ ਚਲੋ ਧੰਨਵਾਦ ਸਾਡਾ ਫਿਰੋਜ਼ਪੁਰ ਵੱਲੋਂ।
ਪਰ ਤੁਸੀਂ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਵੀ ਜਦੋਂ ਆ ਪਾਣੀ ਸੁੱਕੇ, ਜਿਵੇਂ ਮਕਣਾ ਭਾਜੀ ਨੇ ਦੱਸਿਆ, ਉਦੋਂ ਜ਼ਿਆਦਾ ਜ਼ਰੂਰਤ ਪੈਣੀ ਹੈ ਆਪਣੇ ਇਸ ਦੀ, ਖਾਦ ਦੀ ਤੇ ਬੀਜ ਦੀ, ਕਣਕ ਦੇ ਬੀਜ ਦੀ, ਹਨਾ, ਉਦੋਂ ਜ਼ਿਆਦਾ ਜ਼ਰੂਰਤ ਹੈ। ਹੁਣ ਤਾਂ ਤਕਰੀਬਨ ਮੈਨੂੰ ਲੱਗਦਾ ਵੀ ਉਧਰ ਤਾਂ ਸਾਰੇ ਜਿੰਨੇ ਵੀ ਅਸੀਂ ਜਾ ਕੇ ਆਏ ਹੈਗੇ, ਉਹ ਕਹਿੰਦੇ ਸਾਡੇ ਕੋਲੇ ਰਾਸ਼ਨ ਵਾਧੂ ਹੈ। ਪਰ ਇੱਧਰ ਜਿਵੇਂ ਅੱਜ ਆਇਆ, ਇੱਧਰ ਅੱਜ ਆਇਆ ਹੈਗਾ?
ਨਹੀਂ, ਇੱਧਰ ਚੜ੍ਹਿਆ ਅੱਜ ਆਇਆ, ਤਾਂ ਉਦਣ ਦਾ ਹੀ ਹੈ। ਮਤਲਬ ਪਾਣੀ ਵਧ ਗਿਆ।
ਬਹੁਤ ਬੁਰਾ ਹਾਲ ਹੈ ਸਾਰੇ ਪਾਸੇ। ਮੈਂ ਕਹਿੰਦਾ ਸਰਕਾਰ ਤੋਂ ਤਾਂ ਹੁਣ ਕੋਈ ਉਮੀਦ ਨਹੀਂ, ਸਭ ਨੂੰ ਹੀ ਪਤਾ ਹੈ ਹੁਣ, ਹਨਾ। ਉਹ ਤਾਂ ਅੱਜ ਬਿਮਾਰ ਹੋ ਗਏ ਆ ਆਪਣੇ ਮੁੱਖ ਮੰਤਰੀ ਸਾਹਿਬ, ਉਹ ਤਾਂ ਹੁਣ ਗਾਇਬ ਹੋ ਗਏ।
ਹਾਂ, ਲੇਟੈਸਟ ਨਿਊਜ਼ ਆਈ ਕਿ ਉਹ ਬਿਮਾਰ ਹੋ ਗਏ ਨੇ।
ਬਿਮਾਰ ਹੋ ਗਏ, ਉਹ ਜਾਣੀ ਕਿ ਵੀ ਪਰੇ ਕਰ ਦਿੱਤੇ ਗਏ। ਹੁਣ ਤਾਂ ਸਾਨੂੰ ਜਿੰਨੇ ਵੀ ਮੇਰੇ ਆਪਣਾ ਪੰਜਾਬੀ ਭਾਈਚਾਰਾ, ਆਪਾਂ ਨੂੰ ਇੱਕ ਦੂਜੇ ਦੀ ਮਦਦ ਕਰਨੀ ਪੈਂਦੀ ਹੈ। ਇੱਥੇ ਹੁਣ ਨਾ ਕੋਈ ਜਾਤ ਹੈ, ਨਾ ਪਾਤ ਹੈ, ਨਾ ਕੋਈ ਧਰਮ ਹੈ, ਸਾਰੇ ਇੱਕ ਹੋਏ ਹੋਏ ਨੇ। ਮੁਸਲਮਾਨ ਦੇ ਮੇਰੇ ਭਰਾ ਮਲੇਰਕੋਟਲੇ ਤੋਂ ਮਿਲੇ ਸੀ ਸਾਨੂੰ, ਉਹ ਗੱਡੀ ਲੈ ਕੇ, ਭਰ ਕੇ ਲੈ ਕੇ ਆਏ ਨੇ। ਕੱਲ੍ਹ ਵੀ ਹੈਦਰਾਬਾਦ ਤੋਂ ਵੀ ਆਏ ਕੱਲ੍ਹ। ਸੋ ਸਾਨੂੰ ਖੜ੍ਹਨਾ ਚਾਹੀਦਾ, ਕਿਉਂਕਿ ਇਹ ਜਿਹੜਾ ਅਸਰ ਹੈ, ਇਹ ਸਾਰਾ ਕਿਸਾਨ ਅੰਦੋਲਨ ਦਾ ਹੈ। ਉਦੋਂ ਉੱਥੇ ਸਾਰੇ ਇਕੱਠੇ ਹੋਏ ਸੀਗੇ ਸਾਰੀਆਂ ਸਟੇਟਾਂ ਦੇ। ਹੁਣ ਹਰਿਆਣਾ ਵੀ ਮਦਦ ਕਰ ਰਿਹਾ। ਅਸੀਂ ਕੱਲ ਦੇਖਿਆ ਹਿਮਾਚਲ ਤੋਂ ਵੀ ਟਰੱਕ ਆਏ ਸੀਗੇ। ਹੈਦਰਾਬਾਦ ਦੇ ਲੋਕ ਕਿੱਥੇ ਆ, ਉੱਥੋਂ ਮੁਸਲਮਾਨ ਟਰੱਕ ਭਰ ਕੇ ਲਿਆਏ ਤੇ ਹਿਮਾਚਲ ਤੋਂ ਆਏ ਨੇ। ਸੋ ਸਾਰਿਆਂ ਨੂੰ ਆਪਾਂ ਨੂੰ ਇਸ ਦੁੱਖ ਦੀ ਘੜੀ ਦੇ ਵਿੱਚ ਖੜਨਾ ਚਾਹੀਦਾ ਹੈ। ਦੇਖੋ, ਜਦ ਪੰਜਾਬ ਦੂਸਰੀਆਂ ਸਟੇਟਾਂ 'ਚ ਜਾ ਕੇ ਲੰਗਰ ਲਾ ਸਕਦਾ ਹੈ, ਹਨਾ, ਫਿਰ ਪੰਜਾਬ ਨੂੰ ਪੰਜਾਬੀ ਕਿਵੇਂ ਭੁੱਖੇ ਮਰਨ ਦੇ ਦੇਣਗੇ? ਸੋ ਬਹੁਤ ਗੁਰਾਂ ਦੀ ਕਿਰਪਾ ਹੈਗੀ। ਸੋ ਮੇਰੇ ਵੀਰਾਂ ਨੂੰ ਬੇਨਤੀ ਹੈ ਸਾਰਿਆਂ ਨੂੰ, ਇਹਦੇ ਹੜ੍ਹ ਪੀੜਤਾਂ ਦੀ ਮਦਦ ਜ਼ਰੂਰ ਕਰੋ ਜੀ, ਪਰ ਇਦੋਂ ਬਾਅਦ ਜਦੋਂ ਪਾਣੀ ਸੁੱਕੂਗਾ।
ਪਰਸੋਂ ਮੁੱਖ ਮੰਤਰੀ ਪੰਜਾਬ ਇਸ ਥਾਂ ਤੇ ਆਏ ਸੀ ਤੇ ਤੁਸੀਂ ਇੱਕ ਪੋਸਟ ਵੀ ਪਾਈ ਸੀ ਕਿ ਇਸ ਤਰ੍ਹਾਂ ਦੇ ਡਰਾਮੇ ਬੜੇ ਕੀਤੇ ਨੇ। ਕੀ ਕਹਿਣਾ ਚਾਹੋਗੇ ਉਸ ਬਾਰੇ ਜੀ? ਕਿਸ ਤਰ੍ਹਾਂ ਦਾ ਡਰਾਮਾ ਸੀ ਉਹ?
ਉਹ ਤਾਂ ਸਭ ਨੂੰ ਹੀ ਪਤਾ ਹੈ ਨਾ, ਡਰਾਮਾ ਡਰਾਮਾ ਹੀ ਸੀ। ਮੈਨੂੰ ਲੱਗਦਾ ਪੂਰੇ ਵਰਲਡ ਨੂੰ ਪਤਾ ਲੱਗ ਗਿਆ ਵੀ ਉਹ ਇੱਕ ਡਰਾਮਾ ਸੀ, ਉਹ ਇੱਕ ਸਕ੍ਰਿਪਟ ਸੀ। ਸਕ੍ਰਿਪਟ ਕਮਜ਼ੋਰ ਸੀ, ਕਹਾਣੀਕਾਰ ਕਮਜ਼ੋਰ ਸੀ, ਕਾਸਟਿਊਮ ਵਾਲਾ ਕਮਜ਼ੋਰ ਸੀ, ਡਾਇਰੈਕਟਰ ਮਾੜਾ ਸੀ ਉਸ ਦਾ, ਤੇ ਜਿਹਨੇ ਉਹ ਵਿੱਚ ਬੀਬੀ ਦਾ ਜਿਹੜਾ I card ਸੀ ਉਹ ਲੱਗਿਆ ਹੋਇਆ ਸੀਗਾ, ਹਨਾ, ਤੇ ਉਹ ਹੱਥ ਖੜੇ ਕਰ ਚੁੱਕੇ ਨੇ, ਪਹਿਲਾਂ ਹੀ ਆਪ ਹੀ ਕਰ ਚੁੱਕੇ ਨੇਗੇ। ਉੱਥੇ ਤੇ ਸਾਨੂੰ ਦੱਸਦੇ ਸੀ, ਇਹ ਕਹਿੰਦੇ ਜਿਹੜੇ ਮਿਲਟਰੀ ਵਾਲੇ ਨੇ ਨਾ, ਉਹ ਨਹੀਂ ਜਾਂਦੇ। ਇਹ ਫਿਰ ਜਿਹੜੇ ਪ੍ਰਭ ਆਸਰਾ ਵਾਲੇ ਨੇ, ਪ੍ਰਭ ਆਸਰਾ ਵਾਲੇ ਉਹ, ਹਾਂ, ਕਈ ਸੰਸਥਾਵਾਂ, ਉਹ ਬੰਦੇ ਕੱਢ ਕੇ ਲਏ, ਮਿਲਟਰੀ ਵਾਲੇ ਜਵਾਬ ਦੇ ਗਏ ਸੀ। ਤੁਸੀਂ ਸੋਚ ਕੇ ਦੇਖ ਲਓ।
ਯਾਨੀ ਕਿ ਮੁੱਖ ਮੰਤਰੀ ਸਾਹਿਬ ਵੀ ਕਲਾਕਾਰ ਨੇ, ਤੁਸੀਂ ਵੀ ਇੱਕ ਪੰਜਾਬੀ ਇੰਡਸਟਰੀ ਦੇ ਵੱਡੇ ਕਲਾਕਾਰ ਹੋ।
ਨਹੀਂ, ਉਹ ਬਾਹਲੇ ਵੱਡੇ ਅਸੀਂ ਤਾਂ ਬਹੁਤ ਛੋਟੇ ਮੰਨਣ ਲੱਗ ਗਏ ਹੁਣ, ਜਮੀ ਛੋਟੇ ਹਾਂ ਅਸੀਂ।
ਤੁਹਾਨੂੰ ਕੀ ਲੱਗਦਾ ਹੈ? ਕਿ ਪਿਛਲੇ 3.5 ਸਾਲ ਤੋਂ ਮੁੱਖ ਮੰਤਰੀ ਫਿਰ ਕਲਾਕਾਰੀ ਕਰ ਰਹੇ ਨੇ, ਸਿਰਫ ਡਰਾਮੇ ਕਰ ਰਹੇ ਨੇ ਪੰਜਾਬ ਨੂੰ ਬਚਾਉਣ ਵਾਸਤੇ, ਕਿਆ ਵੀ ਕੀ ਚੱਲ ਰਿਹਾ ਜੀ?
ਉਹ ਤਾਂ ਸਰੇਆਮ ਹੀ ਡਰਾਮਾ, ਹੁਣ ਸਭ ਨੂੰ ਇਹ ਪਤਾ ਲੱਗ ਗਿਆ ਵੀ ਡਰਾਮਾ ਹੈ, ਹਨਾ।